ਇੱਕ 20 ਤਰੀਕ ਨੂੰ ਇੱਕ ਵਿਅਕਤੀ ਕੁਸ਼ਾਲ ਫਰੂਸਪੁਰ ਦਾ ਰਹਿਣ ਵਾਲਾ ਉਹ ਫੜਿਆ ਸੀਗਾ ਆ ਆਈਡੀਐਸਪੀਨ ਇਨਵੈਸਟੀਗੇਸ਼ਨ ਤੇ ਸੀਪੀ ਇਨਵੈਸਟੀਗੇਸ਼ਨ ਸਾਫ ਦੀ ਟੀਮਸ ਨੇ ਸਪੈਸ਼ਲ ਸੈੱਲ ਤੇ ਸੀਆਈਏ ਨੇ ਤੇ ਇੱਕ ਸਟਾਰ 34 ਪਿਸਟਲ ਬਰਾਮਦ ਹੋਇਆ ਸੀਗਾ ਉਹਦੀ ਅੱਗੇ ਇੰਟਰੋਗੇਸ਼ਨ ਨੰਬਰ 1 ਨੰਬਰ 2 ਟੈਕਨੀਕਲ ਇਨਪੁਟਸ ਨੰਬਰ 3 ਹਿਊਮਨ ਇੰਟੈਲੀਜੈਂਸ ਇਸ ਦੇ ਬੇਸ ਤੇ ਇੱਕ ਵੈਲ ਆਇਲਡ ਨੈਟਵਰਕ ਜਿਹੜਾ ਗੰਗ ਰਨਿੰਗਸ ਦਾ ਸੀਗਾ ਹਿੰਡਰਲੈਂਡ ਜੀ ਉਹ ਅਨਰਥ ਹੋਇਆ ਉਹ ਬ੍ਰੇਕ ਹੋਇਆ ਇਹ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ ਲਖਵੀਰ ਲੰਡਾ ਜਿਹੜਾ ਯੂਐਸ ਬੈਠਾ ਹੈ ਨਾਲ ਹੀ ਉਹ ਦੇਖ ਗਿਲ ਨਾਮਕ ਵਿਅਕਤੀ ਹੈ ਉਹਦਾ ਦੋਸਤ ਹੈ ਇਹ ਦੋਨੋਂ ਜਿਹੜੇ ਬੈਠੇ ਹਨ ਉਹ ਰਨ ਕਰਦੇ ਸੀਗੇ ਹਵਾਲਾ ਰਾਹੀਂ ਪੇਮੈਂਟ ਕਰਦੇ ਸੀਗੇ ਇੰਦੋਰ ਬੇਸਡ ਵਿਅਕਤੀ ਨੂੰ ਜਿਹਦਾ ਨਾਮ ਗੁਨਾਲ ਹੈ ਤੇ ਨਵੇਂ ਲੜਕੇ 21 22 ਸਾਲ ਦੇ 22 23 ਸਾਲ ਦੇ ਇਹ ਰੋਪਨ ਕਰਦੇ ਸੀਗੇ ਕੋਈ ਪੜੋਸੀ ਹੈ ਜਾਂ ਕੋਈ ਅਨਐਮਪਲੋਇਡ ਇਹ ਵੈਪਨ ਲੈ ਕੇ ਆਉਂਦੇ ਸੀਗੇ ਜੀ ਤੇ ਇੱਥੇ ਅਲੱਗ-ਅਲੱਗ ਜਗ੍ਹਾ ਦੇ ਲੋਕਾਂ ਨੂੰ ਉਹ ਸਪਲਾਈ ਕਰਦੇ ਸੀਗੇ ਤੇ ਜਿਹੜੇ ਦੋ ਬ੍ਰਦਰਜ਼ ਐ ਜਿਹੜੇ ਫੜੇ ਗਏ ਐ ਦੋਨੋਂ ਕਜ਼ਨਸ ਐ 23 ਸਾਲ ਉਹਨਾਂ ਦੀ ਉਮਰ ਐ ਇੱਕ ਦਾ ਨਾਂ ਗੁਰਲਾਲ ਐ ਦੂਜਾ ਦੂਜਾ ਪਰਵੇਜ਼ ਐ ਇਹ ਪੱਟੀ ਦੇ ਰਹਿਣ ਵਾਲੇ ਐ ਜੀ ਫਸਟ ਟਾਈਮ ਆਫੈਂਸ ਐ ਇਹਨਾਂ ਦਾ ਤੇ ਇਹਨਾਂ ਦਾ ਭਰਾ ਜਿਹੜਾ ਐ ਇੱਕ ਹੋਰ ਕਜ਼ਨ ਜਿਹੜਾ ਜੇਲ੍ਹ 'ਚ ਬੰਦ ਐ ਉਹ ਵੀ ਡਾਇਰੈਕਟ ਇਨ ਟੱਚ ਸੀਗਾ ਗੰਡੇ ਤੇ ਗਿਲ ਦੇ ਨਾਲ हूँ इन्ह वक् वक टाइम तो वट वक वक् वक जगहों तो रिकवरी जी हुई है वो सतारा वेपनस में बारह थर्टी बोर दे, थर्टी टू बोर पिस्टल्स हैं पांच थर्टी बोर के पिस्टल्स हैं मैगजीनस हैं वी लाइव राउंड्स हैं इनवैसिगे जारी है तो आने वाले टाइम से जो भी डिटेल होगी शेयर किया नहीं पहले ऑर्डर लेते हुए ਵਾਰਪਤੀ ਕਰਨੀ ਸੀ ਬੋਬੀਸਲੀ ਜਿਹੜਾ ਐਂਟੀ ਸੋਸ਼ਲ ਐਲੀਮੈਂਟ ਇਲੀਗਲ ਵੈਪਨ ਰੱਖੂਗਾ ਵਾਰਪਤੀ ਕਰੂਗਾ ਸਰ ਇਹਨਾਂ ਚ ਕਿਸੇ ਵੀ ਅਪਰਾਧਿਕ ਮਾਮਲਾ ਜਿਹੜਾ ਕੁਸ਼ਾਲ ਹੈ ਉਹਦੇ ਚ 7 ਮੁਕਦਮੇ ਦਰਜ ਹੈ ਅਟੈਂਪਟ ਟੂ ਮਰਡਰ ਹੈ ਆਮ ਸੈਕਟ ਹੈ ਤੇ ਐਨਡੀਪੀਸ ਤੇ ਸਾਰੇ ਵੈਪਨ ਕੰਟਰੀ ਮੈਡ ਹੈ ਸਾਰੇ ਮੈਡਮ ਵੈਪਨ ਕੰਟਰੀ ਮੈਡ ਹੈ ਜਿਹੜਾ ਇਨਦਰ ਕਨੈਕਸ਼ਨ ਤਿੰਨਾਂ ਦਾ ਜਾਂ ਫਿਰ ਇੱਕ ਦੋ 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 ਜਣਿਆਂ ਦਾ ਇੱਕ ਵੀ ਇਹ ਕਾਫੀ ਜੁੜਕਾਉਂ ਕਿਵੇਂ ਮਤਲਬ ਇਹ 23 ਸਾਲ ਦੀ ਮਾ ਜੀ ਇਹ ਪਪੜੋਸੀ ਆਪਸ ਵਿੱਚ ਜਾਣਦੇ